ਸਾਰੇ ਲੋਕ ਵਿਊ ਲੈਣ ਦੀ ਖਾਤਰ ਵੀਡੀਓ ਤਾਂ ਪਾਉਂਦੇ ਆ, ਪਰ ਕੋਈ ਇਹਨਾਂ ਚੀਜ਼ਾਂ ਦਾ ਕਾਰਨ ਨਹੀਂ ਦੱਸਦਾ ਗਾ। ਜਿਵੇਂ ਇਹ ਜਿਹੜੀ ਕੁੜੀ ਨੇ ਆਪਣੇ ਹਸਬੈਂਡ ਨੂੰ ਮਾਰ ਦਿੱਤਾ ਉਹਦੇ ਆਸ਼ਕ ਨਾਲ ਮਿਲ ਕੇ। ਇੱਕ ਹੋਰ ਕੇਸ, ਉਸ ਕੁੜੀ ਦਾ ਤਾਂ ਵਿਆਹ 2013 'ਚ ਹੋਇਆ ਸੀਗਾ ਔਰ 4 ਸਾਲ ਦਾ ਤੇ 10 ਸਾਲ ਦੇ ਉਹਦੇ ਬੱਚੇ ਵੀ ਆ। ਉੱਥੇ ਜਾ ਕੇ ਉਹ ਮੁੱਕਰ ਗਈ ਕੈਨੇਡਾ ਕਿ ਮੈਂ ਉਹਨੇ ਬਲੌਕ ਹੀ ਕਰਤਾ, ਮਤਲਬ ਕਹਾਣੀ ਖਤਮ ਕਰਤੀ। ਤੇ ਇੱਕ ਹੋਰ ਤਿੰਨ ਕੇਸ ਲਗਾਤਾਰ ਇਸ ਤਰ੍ਹਾਂ ਦੇ ਆ ਬਈ ਜਿੱਥੇ ਆ ਕੇ ਜਾਂ ਤਾਂ ਜਿਹੜੇ ਲਾਈਫ ਪਾਰਟਨਰ ਹੁੰਦੇ ਆ ਉਹਨਾਂ ਦੇ ਵਿੱਚੋਂ ਔਰਤਾਂ ਮੁੱਕਰ ਜਾਂਦੀਆਂ ਜਾਂ ਬੰਦੇ ਮੁੱਕਰ ਜਾਂਦੇ ਆ ਜਾਂ ਕਤਲ ਹੋ ਜਾਂਦੇ ਆ। ਇਹਨਾਂ ਚੀਜ਼ਾਂ ਦੇ ਪਿੱਛੇ ਕਾਰਨ ਕੀ ਆ? ਠੀਕ ਹੈ, ਇਨਸਾਨ ਦੇ ਵਿੱਚ 8 ਤੋਂ 9 ਤਰ੍ਹਾਂ ਦੀਆਂ ਪਰਸਨੈਲਿਟੀਆਂ ਹੁੰਦੀਆਂ। ਤੁਸੀਂ ਵੇਖਿਆ ਹੋਊਗਾ ਕਿ ਕਿਸੇ ਹੋਰ ਦੇਸ਼ਾਂ ਦੇ ਵਿੱਚ ਜਾਓ, ਤੁਸੀਂ ਕਹੋ ਯਾਰ ਆਹ ਬੰਦੇ ਦਾ ਬੋਡੀ ਲੈਂਗੁਏਜ, ਇਹਦਾ ਸੁਭਾਅ ਨਾ ਇਹ ਸਾਡੇ ਪਿੰਡ ਦੇ ਉਹ ਬੰਦੇ ਵਰਗਾ ਗਾ। ਠੀਕ ਆ, ਫਟਾਫਟ ਤੁਸੀਂ ਜੱਜਮੈਂਟ ਕਰ ਲੈਂਦੇ ਆ। ਤਾਂ ਇਵੇਂ ਹੀ ਕੁਛ ਪਰਸਨੈਲਿਟੀ ਹੁੰਦੀ ਆ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਲਾਈ ਲੱਗ। ਉਹ ਚੀਜ਼ਾਂ 'ਚ ਵਹਿ ਬਹੁਤ ਛੇਤੀ ਜਾਂਦੇ ਆ, ਜਿਹੜੇ ਬਹੁਤ ਭਾਵੁਕ ਹੁੰਦੇ ਆ, ਜਿਨ੍ਹਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਹੀ ਡਰਿਵਨ ਕਰਦੀਆਂ, ਉਹ ਭਾਵਨਾਵਾਂ ਦੇ ਸਿਰ 'ਤੇ ਹੀ ਚੱਲਦੇ ਆ। ਕਿਸੇ ਵੀ ਗੱਲ ਨੂੰ ਖੁਸ਼ੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼, ਦੁੱਖ ਦੇ ਵਿੱਚ ਬਹੁਤ ਜ਼ਿਆਦਾ ਦੁਖੀ। ਔਰ ਜੇ ਮੰਨ ਲਓ ਉਹਨਾਂ ਨੂੰ ਬੁਖਾਰ ਹੋ ਜਾਂਦਾ, ਤਾਪ ਚੜ੍ਹ ਗਿਆ, ਤਾਂ ਉਹਨਾਂ ਨੇ ਕਹਿਣਾ ਬਸ ਮਰ ਗਏ, ਹੁਣ ਨਹੀਂ ਬਚਦਾ ਮੈਂ। ਉਸ ਬੁਖਾਰ ਨੂੰ ਵੀ ਐਡਾ ਕੁ ਫੀਲ ਕਰਨਾ ਡੇਂਜਰਸ ਲੈਵਲ ਦਾ ਕਿ ਦੇਖਣ ਵਾਲਾ ਵੀ ਕਹਿੰਦਾ ਯਾਰ ਇਹਨੂੰ ਕੀ ਹੀ ਹੋ ਗਿਆ। ਠੀਕ ਆ, ਇਸ ਲੈਵਲ ਦੀ ਕਈਆਂ ਦੀ ਮੈਂਟੈਲਿਟੀ ਹੁੰਦੀ ਹੈ, ਖਾਸ ਕਰ ਔਰਤਾਂ ਦੇ ਵਿੱਚ ਜ਼ਿਆਦਾ ਹੁੰਦੀ ਆ। ਮਰਦ ਥੋੜ੍ਹਾ ਜਿਹਾ ਲੋਜੀਕਲ ਆ, ਕਿਉਂਕਿ ਉਹ ਬਾਹਰ ਰਹਿੰਦਾ, ਕੰਮ ਕਰਦਾ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਵੇਖਦਾ। ਮਰਦਾਂ ਦੇ ਵਿੱਚ 10% ਕੁ ਹੁੰਦੇ ਆ ਜਿਹੜੇ ਕਿ ਭਾਵਨਾਵਾਂ ਦੇ ਨਾਲ ਵਹਿ ਜਾਂਦੇ ਆ, ਔਰਤਾਂ ਜ਼ਿਆਦਾ ਹੁੰਦੀਆਂ, 90% ਤੱਕ ਲੈ ਲਓ। ਤਾਂ ਜਦੋਂ ਤੁਹਾਨੂੰ ਪਤਾ ਗਾ ਕਿ ਮੇਰੀ ਵਾਈਫ ਜਾਂ ਮੇਰੀ ਕੁੜੀ ਜਾਂ ਮੇਰੀ ਮਾਂ ਵੀ ਇਹ ਬਹੁਤ ਜ਼ਿਆਦਾ ਭਾਵਨਾਵਾਂ ਦੇ ਵਿੱਚ ਇਹਨਾਂ ਦਾ ਦਿਮਾਗ ਵਹਿੰਦਾ ਗਾ, ਕਿਸੇ ਵੀ ਚੀਜ਼ ਨੂੰ, ਕਿਸੇ ਦੀਆਂ ਵੀ ਗੱਲਾਂ ਦੇ ਵਿੱਚ ਆ ਜਾਣਾ, ਕਿਸੇ ਵੀ ਫਿਲਮ ਨੂੰ, ਕਿਸੇ ਵੀ ਨਾਟਕ ਨੂੰ ਦੇਖ ਕੇ ਹੰਝੂ ਵਹਾ ਦੇਣੇ, ਛੋਟੀ ਜਿਹੀ ਗੱਲ 'ਤੇ ਹੰਝੂ ਵਹਾ ਦੇਣੇ, ਤਾਂ ਬਹੁਤ ਜ਼ਿਆਦਾ ਚਾਂਸ ਆ ਐਸੇ ਇਨਸਾਨ ਨੂੰ ਜੋ ਤੁਸੀਂ ਇਕੱਲਾ ਛੱਡ ਦਿੰਦੇ ਆ, ਜਿਵੇਂ ਕਹਿ ਦਿੰਦੇ ਆ ਵਿਆਹ ਕਰਾ ਕੇ ਬਾਹਰ ਭੇਜਤੀ ਕੁੜੀ, ਤਾਂ ਬਾਹਰ ਜਦੋਂ ਹੋਰ ਲੋਕਾਂ ਨਾਲ ਉਹਨੇ ਰਹਿਣਾ ਗਾ ਤਾਂ ਉਹਨਾਂ ਨੇ ਝੱਟ ਦੇ ਨਾਲ ਉੱਥੇ ਅਟੈਚ ਹੋ ਜਾਣਾ ਗਾ। ਇੱਕ ਤਾਂ ਔਰਤਾਂ ਨੂੰ ਆਪਣੇ ਕਲਚਰ ਦੇ ਵਿੱਚ ਪਹਿਲਾਂ ਹੀ ਨਹੀਂ ਘਰੋਂ ਨਿਕਲ ਦਿੱਤਾ ਜਾਂਦਾ, ਜਦੋਂ ਨਿਕਲਦੀਆਂ ਏ ਤਾਂ ਕੁਛ ਐਸੇ ਲੋਕ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਝੂਠ ਬੋਲਦੇ ਆ। ਠੀਕ ਆ, ਬਹੁਤ ਜ਼ਿਆਦਾ ਝੂਠੀ ਤਾਰੀਫ ਕਰਦੇ ਆ, ਤਾਂ ਉਹਨਾਂ ਲਈ ਇਹ ਬਹੁਤ ਤਕੜੀ ਮਾਨਸਿਕ ਖੁਰਾਕ ਹੋ ਜਾਂਦੀ ਹੈ ਕਿ ਹਾਂ ਯਾਰ, ਸਾਡਾ ਵੀ ਵਜੂਦ ਹੈਗਾ, ਸਾਨੂੰ ਤਾਂ ਘਰੇ ਕਦੇ ਤਾਰੀਫ ਹੀ ਨਹੀਂ ਮਿਲੇਗੀ। ਮਤਲਬ ਥੱਲੇ ਲੱਗਣ ਵਾਲੇ ਲੋਕ ਜ਼ਿਆਦਾਤਰ, ਕੀ ਉਹੀ ਨਾਂ ਲੈਣਾ ਵੀ ਕਿਹੜੇ ਹੁੰਦੇ ਆ ਉਹ, ਬਹੁਤ ਜ਼ਿਆਦਾ ਇਹਨਾਂ 'ਤੇ ਹੁਣ ਵੀਡੀਓ ਬਣ ਰਹੀਆਂ ਏ, ਯੂਕੇ ਦੇ ਵਿੱਚ ਧਰਮ ਪਰਿਵਰਤਨ ਕਰਵਾ ਦਿੰਦੇ ਆ। ਠੀਕ ਆ, ਆਪਾਂ ਉਹ ਵਿਸ਼ੇ 'ਚ ਨਹੀਂ ਜਾਣਾ ਚਾਹੁੰਦੇ ਗੇ। ਤਾਂ ਇਸ ਤਰ੍ਹਾਂ ਦੇ ਲੋਕ ਮਿਲ ਜਾਂਦੇ ਆ, ਠੀਕ ਆ, ਉਹ ਪੰਜਾਬ 'ਚੋਂ ਵੀ ਮਿਲ ਜਾਂਦੇ ਆ, ਉਹ ਹੋਰ ਸਟੇਟਾਂ 'ਚੋਂ ਵੀ ਮਿਲ ਜਾਂਦੇ ਆ, ਜਿਨ੍ਹਾਂ ਦਾ ਪਰਪਸ ਹੁੰਦਾ ਗਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਟਰਾਈ ਕਰਦੇ ਰਹਿੰਦੇ ਆ, ਟਰਾਈ ਕਰਦੇ ਰਹਿੰਦੇ ਆ, ਕੋਈ ਨਾ ਕੋਈ ਇਹੋ ਜਿਹਾ ਸ਼ਿਕਾਰ ਮਿਲ ਜਾਂਦਾ ਗਾ। ਜਦੋਂ ਇਹੋ ਜਿਹੀਆਂ ਕੁੜੀਆਂ ਬਾਹਰ ਜਾਂਦੀਆਂ ਜਾਂ ਉਹਨਾਂ ਦਾ ਹਸਬੈਂਡ ਬਾਹਰ ਹੁੰਦਾ ਗਾ, ਕੁੜੀਆਂ ਇਕੱਲੀਆਂ ਹੁੰਦੀਆਂ, ਅਲੱਗ ਕਿਰਾਏ 'ਤੇ ਫਲੈਟਾਂ ਦੇ ਵਿੱਚ ਰਹਿੰਦੇ ਆ, ਮਾਂ ਪਿਓ ਨਾਲ ਕੋਈ ਲਿੰਕ ਨਹੀਂ ਹੈਗੇ, ਸੱਸ ਸਹੁਰੇ ਨਾਲ ਕੋਈ ਲਿੰਕ ਨਹੀਂ ਹੈਗੇ, ਇਕੱਲੀਆਂ ਰਹਿੰਦੀਆਂ ਏ। ਜਿਵੇਂ ਉਹ ਡਰਮ ਵਾਲਾ ਕੇਸ ਸੀਗਾ, ਸੌਰਵ ਕੁਛ ਨਾਂ ਸੀਗਾ ਉਹਦਾ ਮੁੰਡੇ ਦਾ, ਤਾਂ ਉਹ ਬਾਹਰ ਲਿੰਕ ਹੋ ਗਈ ਔਰਤ। ਇੱਕ ਤਾਂ ਬਾਹਰਲਾ ਜਿਹੜਾ ਬਾਹਰ ਜਿਹੜੇ ਸੰਬੰਧ ਬਣਾਉਂਦੀਆਂ, ਕੋਈ ਵੀ ਬੰਦਾ, ਔਰਤਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੋਊਗਾ, ਕਿਸੇ ਨਵੀਂ ਔਰਤ ਨੂੰ ਮਿਲੂਗਾ, ਉਹਨੂੰ ਕਰੂਗਾ ਤਾਂ ਉਹ ਆਪਦੀ ਫੁੱਲ ਪੋਟੈਂਸ਼ੀਅਲ 'ਤੇ ਜਾਊਗਾ, ਬਹੁਤ ਸਾਰੇ ਚੀਜ਼ਾਂ ਨਸ਼ੇ ਕਰੂਗਾ, ਬਹੁਤ ਸਾਰੀਆਂ ਚੀਜ਼ਾਂ ਨੂੰ, ਮਤਲਬ ਉਹਨੇ ਆਪਦਾ 100% ਤੋਂ ਵੱਧ ਦੇਣ ਦੀ ਕੋਸ਼ਿਸ਼ ਕਰਨੀ ਆ, ਠੀਕ ਹੈ, ਸੰਬੰਧ ਬਣਾਉਣ 'ਤੇ। ਔਰ ਹਸਬੈਂਡ ਦੇ ਕੇਸ ਦੇ ਵਿੱਚ ਇਹ ਨਹੀਂ ਹੁੰਦਾ ਗਾ, ਉਹ ਨਹੀਂ ਚਾਹੁੰਦਾ ਗਾ 100%, ਉਹਨੂੰ ਪਤਾ ਮੈਂ ਇੱਕ ਦਿਨ, ਦੋ ਦਿਨ ਤੇ ਸਾਰੀ ਉਮਰ 100% ਨਸ਼ੇ ਖਾ ਕੇ ਥੋੜ੍ਹਾ ਦਿੱਤਾ ਜਾਂਦਾ ਗਾ। ਤਾਂ ਬਾਹਰ ਔਰਤਾਂ ਨੂੰ ਫਿਰ ਇਹ ਲੱਗਦਾ ਵੀ ਯਾਰ ਵੀ ਜ਼ਿੰਦਗੀ ਹੀ ਇਹ ਆ, ਠੀਕ ਹੈ ਨਾ। ਇੱਕ ਤਾਂ ਪਹਿਲਾਂ ਹੀ ਭਾਵਨਾਵਾਂ ਦੇ ਵਿੱਚ ਵਹਿਣ ਵਾਲੀਆਂ ਹੁੰਦੀਆਂ, ਔਰ ਦੂਜਾ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ, ਝੂਠੀ ਤਾਰੀਫ ਹੋ ਜਾਂਦੀ ਹੈ, ਝੂਠੀ ਕੇਅਰ ਹੋ ਜਾਂਦੀ ਹੈ ਕਿ ਮੈਂ ਬੜੀ ਕੇਅਰ ਕਰਦਾ, ਔਰ ਉਹਨਾਂ ਨੂੰ ਰੋਕ ਟੋਕ ਨਹੀਂ ਕਰਦੇ ਉਹ ਕਿ ਤੂੰ ਇਹ ਨਾ ਕਰ, ਉਹ ਨਾ ਕਰ। ਹਸਬੈਂਡ ਜਾਂ ਬਾਪ ਤਾਂ ਕਰੂਗਾ ਹੀ, ਉਹਨੂੰ ਚੰਗਾ ਮਾੜਾ ਦੀਂਹਦਾ, ਉਹ ਲੋਕਾਂ ਦੇ ਨਾਲ ਬਾਹਰ ਵਿਚਰਦਾ ਏ। ਔਰਤਾਂ ਥੋੜ੍ਹੀ ਬਾਹਰ ਨਿਕਲ ਕੇ ਵਿਚਰਦੀਆਂ ਲੋਕਾਂ ਦੇ ਨਾਲ, ਉਹਨਾਂ ਨੂੰ ਪਤਾ ਹੁੰਦਾ ਵੀ ਦੁਨੀਆ ਕਿਹੋ ਜਿਹੀ ਆ। ਔਰ ਇਹ ਰੋਕ ਟੋਕ ਨੂੰ ਉਹ ਗੁਲਾਮੀ ਸਮਝਦੀਆਂ ਬਾਹਰ ਜਿਹੜੇ ਫਿਰ ਉਹਨਾਂ ਨੂੰ ਨਹੀਂ ਰੋਕਦੇ, ਉਹ ਉਹਨਾਂ ਨੂੰ ਆਜ਼ਾਦੀ ਲੱਗਦੀ ਆ। ਤਾਂ ਜਿੰਨੇ ਵੀ ਇਸ ਤਰ੍ਹਾਂ ਦੇ ਇੰਸੀਡੈਂਟ ਹੋਏ ਆ, ਜਦੋਂ ਡੀਪ ਡਾਊਨ ਉਹਨਾਂ ਦੇ ਫੈਮਲੀਆਂ ਨੂੰ ਮਿਲਿਆ ਜਾਂਦਾ ਗਾ, ਬਿਲਕੁਲ ਜ਼ੀਰੋ ਲੈਵਲ 'ਤੇ ਜਾ ਕੇ ਉੱਥੇ ਛਾਣਬੀਣ ਹੁੰਦੀ ਹੈ, ਤਾਂ ਇਹੀ ਪਾਇਆ ਜਾਂਦਾ ਕਿ ਉਹ ਔਰਤਾਂ ਬਹੁਤ ਭਾਵੁਕ ਸੀ। ਹੁਣ ਇਹ ਤੁਸੀਂ ਦੇਖਣਾ ਗਾ, ਤੁਹਾਡੇ ਕੇਸ ਦੇ ਵਿੱਚ ਤੁਹਾਡਾ ਲਾਈਫ ਪਾਰਟਨਰ ਕਿੰਨਾ ਕੁ ਭਾਵੁਕ ਆ। ਜੇ ਉਹ ਭਾਵੁਕ ਆ ਤਾਂ ਬਹੁਤ ਜ਼ਿਆਦਾ ਚਾਂਸ ਹੈ ਜੇ ਤੁਸੀਂ ਉਹਨੂੰ ਇਕੱਲਾ ਕਰ ਦਿਓਗੇ ਅਤੇ ਉਹਨੇ ਭਾਵਨਾ 'ਚ ਵਹਿ ਕੇ ਤੁਹਾਡੇ ਨਾਲ ਟੁੱਟ ਜਾਣਾ, ਤੁਹਾਡਾ ਮਰਡਰ ਵੀ ਹੋ ਸਕਦਾ ਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਦੋਂ ਕੁਛ ਲੋਕ ਮੈਨੂਪਲੇਟ ਵੀ ਕਰਦੇ ਆ, ਜਿਨ੍ਹਾਂ ਨੂੰ ਪਤਾ ਵੀ ਇਹ ਬਹੁਤ ਜਿਹਦੀ ਗੱਲਾਂ 'ਚ ਆਉਣ ਵਾਲਾ ਗਾ, ਗੱਲਾਂ 'ਚ ਆਉਣ ਵਾਲੀ ਆ, ਉਹਨਾਂ ਤੋਂ ਕੁਛ ਵੀ ਕਰਵਾਇਆ ਜਾ ਸਕਦਾ ਗਾ। ਔਰ ਜਦੋਂ ਦੋ ਭਾਵੁਕ ਬੰਦੇ ਜੁੜ ਜਾਣ ਇੱਕ ਦੂਜੇ ਨਾਲ, ਫਿਰ ਤਾਂ ਅਲੱਗ ਹੀ ਲੈਵਲ ਦੀ ਚੀਜ਼ ਹੋ ਜਾਂਦੀ ਹੈ। ਤਾਂ ਕੁਛ ਜਿਹੜੇ ਜੈਨਜੀ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਗਾ ਵੀ ਕਾਨੂੰਨ ਵੀ ਹੁੰਦਾ, ਕਿਸੇ ਨੂੰ ਮਾਰਨ ਤੇ ਕੋਈ ਨਾ ਕੋਈ ਫੜਿਆ ਹੀ ਜਾਂਦਾ ਹੀ ਜਾਂਦਾ ਗਾ, ਹੈ ਨਾ। ਕੋਈ ਇਹੋ ਜਿਹਾ ਚਾਂਸ ਨਹੀਂ ਹੁੰਦਾ ਕਿ ਬੰਦਾ ਫੜਿਆ ਨਾ ਜਾਵੇ। ਤਾਂ ਸ਼ਾਇਦ ਇਹਨਾਂ ਨੂੰ ਇਹ ਚੀਜ਼ਾਂ ਕਦੇ ਵੇਖੀਆਂ ਨਹੀਂ ਹੈਗੀਆਂ, ਚਾਹੇ ਮੋਬਾਇਲ ਮਬੂਲ ਵੇਖ ਕੇ ਇਹ ਭਾਵਨਾਵਾਂ 'ਚ ਤੁਰੇ ਫਿਰਦੇ ਆ ਵੀ ਕ੍ਰਾਈਮ ਕਰਕੇ ਖਬਰਾਂ ਅਸੀਂ ਬਚ ਜਾਂਗੇ ਫਿਲਮੀ ਤਰੀਕੇ ਨਾਲ। ਤਾਂ ਇਹ ਵੀ ਚੀਜ਼ਾਂ ਨੌਲੇਜ ਦੀ ਵੀ ਕਮੀ ਉਹਨਾਂ ਨੂੰ। ਔਰ ਜ਼ਿਆਦਾਤਰ ਜਿਹੜਾ ਵੱਡਾ ਕਾਰਨ ਆ, ਇਹੀ ਕਾਰਨ ਆ ਵੀ ਉਹਨਾਂ ਦੇ ਵਿੱਚ ਕਿਸੇ ਵੀ ਚੀਜ਼ ਨੂੰ ਫੀਲ ਕਰਨ ਦੀ ਜ਼ਿਆਦਾ ਹੁੰਦੀ ਹੈ ਮਾਤਰਾ, ਕਹਿ ਲਓ ਵੋਲਮ ਹੀ ਜ਼ਿਆਦਾ ਹੁੰਦੀ ਆ। ਬਈ ਜਿਵੇਂ ਇੱਕ ਬੰਦਾ ਭੰਗ ਪੀ ਕੇ ਚੀਜ਼ਾਂ ਨੂੰ ਵੱਧ ਫੀਲ ਕਰਦਾ ਗਾ, ਛੋਟੀ ਛੋਟੀ ਚੀਜ਼ ਨੂੰ ਵੱਡਾ ਫੀਲ ਕਰਦਾ ਗਾ। ਕੁਛ ਔਰਤਾਂ ਦਾ ਮਾਇੰਡ ਬਿਨਾਂ ਭੰਗ ਪੀਤੇ ਤੋਂ ਇਸੇ ਇਸੇ ਤਰ੍ਹਾਂ ਦਾ ਹੁੰਦਾ ਗਾ। ਤਾਂ ਮੈਨੂੰ ਲੱਗਦਾ ਤੁਹਾਨੂੰ ਜਵਾਬ ਮਿਲ ਗਿਆ ਹੋਊਗਾ ਕਿ ਇਹ ਚਾਂਸ ਇਹੋ ਤਰ੍ਹਾਂ ਦੇ ਜਿਹੜੇ ਘਟਨਾਵਾਂ ਹੁੰਦੀਆਂ, ਉਹਨਾਂ ਦੇ ਵਿੱਚੋਂ 100 ਆਊਟ ਆਫ 100 ਇਸੇ ਤਰ੍ਹਾਂ ਦੀ ਮੈਂਟੈਲਿਟੀ ਵਾਲੀਆਂ ਹੁੰਦੀਆਂ। ਤਾਂ ਇਹ ਤੁਸੀਂ ਵੇਖਣਾ ਗਾ ਕਿ ਗਲਤੀ ਤੁਸੀਂ ਜਾਣ ਬੁੱਝ ਕੇ ਹੀ ਜੇ ਕਰ ਦੋਗੇ, ਜੇ ਤੁਸੀਂ ਇਹ ਚੀਜ਼ ਤੋਂ ਅਵੇਅਰ ਨਹੀਂ ਹੈਗੇ, ਤਾਂ ਕਿਸੇ ਹੋਰ ਨਾਲ ਇਸ ਤਰ੍ਹਾਂ ਨਾ ਹੋਵੇ ਤਾਂ ਸ਼ੇਅਰ ਕਰੋ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਵੀ ਜਾਗਰੂਕ ਕਰਨਾ ਚਾਹੀਦਾ, ਭਵਿੱਖ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਹੋਵੇ। ਔਰ ਇਹੋ ਜਿਹੀ ਗੱਲ ਵੀ ਨਹੀਂ ਹੈ ਵੀ ਜਿਹੜੇ ਲੋਕ ਬਹੁਤ ਭਾਵੁਕ ਆ ਉਹਨਾਂ ਨੂੰ ਲੌਜੀਕਲ ਤੌਰ 'ਤੇ ਸੋਚਣ ਲਈ ਮਜਬੂਰ ਨਾ ਕੀਤਾ ਜਾਵੇ। ਸਾਰਾ ਕੁਛ ਹੋ ਜਾਂਦਾ। ਵੀਡੀਓ ਬਹੁਤ ਲੰਮੀ ਹੋ ਜਾਣੀ, ਇੰਨਾ ਕੋਈ ਦੇਖਦਾ ਨਹੀਂ ਹੈਗਾ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.